ਸਾਬਰੀ ਕਿੰਨਾ ਚਿਰ ਉਸ ਬੇਖ਼ਬਰ ਜਿਹੇ ਮਾਸੂਮ ਨੂੰ ਦੇਖਦੀ ਰਹੀ, ਜੋ ਮਸਾਂ ਕੋਈ ਚੌਦਾਂ ਕੁ ਸਾਲ ਦਾ ਸੀ। ਸਾਬਰੀ ਦੀ ਕੋਈ ਜਾਣ ਪਹਿਚਾਣ ਨਹੀਂ ਸੀ ਉਹਦੇ ਨਾਲ। ਫਿਰ ਵੀ ਉਹ ਸਾਬਰੀ ਨੂੰ ਇੱਕ ਜੀਣ ਦਾ ਵਜ੍ਹਾ ਦੇ ਗਿਆ ਸੀ। ਉਹ ਲੜਕਾ ਰੋਜ਼ ਉੱਥੋਂ ਲੰਘਦਾ, ਸਾਬਰੀ ਰੋਜ਼ ਉਸਨੂੰ ਲੰਘਦੇ ਨੂੰ ਦੇਖਦੀ। ਉਹਨੂੰ ਵੇਖ ਕੇ ਸਾਬਰੀ ਦੇ ਉਦਾਸ ਚਿਹਰੇ ਤੇ ਇੱਕ ਖੁਸ਼ੀ ਆ ਜਾਂਦੀ। ਉਹ ਗਾਉਣ ਲੱਗ ਜਾਂਦੀ, चेहरे पे खुशी छा जाती है, आंखों में सरूर आ जाता है। ਅੱਜ ਸਵੇਰ ਤੋਂ ਮੀਂਹ ਪੈ ਰਿਹਾ ਸੀ। ਉਹ ਮੁੰਡਾ ਸਾਈਕਲ ਨੂੰ ਰੇੜਦਾ ਲਿਆ ਰਿਹਾ ਸੀ। ਸਾਈਕਲ ਦਾ ਪਿਛਲਾ ਚੱਕਾ ਵਿੰਗਾ ਹੋਇਆ ਪਿਆ ਸੀ ਤੇ ਉਹਦੀ ਕੂਹਣੀ ਚੋਂ ਵੀ ਖੂਨ ਨਿਕਲ ਰਿਹਾ ਸੀ। ਮੀਂਹ ਤੋਂ ਬਚਣ ਲਈ ਉਹ ਸਾਬਰੀ ਵਾਲੇ ਕੋਠੇ ਦੇ ਪੜਛੱਤੇ ਥੱਲੇ ਖੜ੍ਹਾ ਹੋ ਗਿਆ। ਸਾਬਰੀ ਨੇ ਆਵਾਜ਼ ਮਾਰਦੇ ਪੁੱਛਿਆ, "क्या हुआ?" "कुछ नहीं दीदी, किसी ने गाड़ी ठोक दी और मेरे को गाली भी निकाली दीदी।" ਦੀਦੀ ਸ਼ਬਦ ਸੁਣਦਿਆਂ ਹੀ ਸਾਬਰੀ ਦੀਆਂ ਅੱਖਾਂ ਭਰ ਆਈਆਂ, ਕਿਉਂਕਿ ਇਹ ਸ਼ਬਦ ਕੋਠਿਆਂ ਦੀਆਂ ਹੱਦਾਂ ਦੇ ਅੰਦਰ ਆਉਣ ਤੋਂ ਪਹਿਲਾਂ ਹੀ ਦਮ ਤੋੜ ਦਿੰਦਾ ਹੈ। ਉਹ ਸਾੜੀ ਦੇ ਲੜ ਨਾਲ ਅੱਖਾਂ ਪੂੰਝਦੀ ਬੋਲੀ, "नाम क्या है तुम्हारा?" "ਦੀਦੀ, ਹੈਦਰ," ਉਹਨੇ ਥੱਲੋਂ ਖੜ੍ਹੇ ਨੇ ਜਵਾਬ ਦਿੱਤਾ। "जहाँ साइकिल पे रोज कहाँ जाते हो?" "जी दीदी, मैं आगे कार वर्कशॉप में काम करता हूँ।" "और आपके पापा क्या करते हैं?" "दीदी, मेरे अब्बू नहीं हैं, मैं और मम्मी दोनों हैं और वो भी बीमार रहती है।" "क्या हुआ था आपके अब्बू को?" "जी, वो ट्रक चलाते थे। एक बार कहीं किसी की खरीदी हुई गायें छोड़ने जा रहे थे। कुछ कट्टर धार्मिक लोगों ने ट्रक को घेर लिया। अब्बू मुस्लिम थे, उनको लगा कि कहीं गाय को बूचड़खाने लेके जा रहे हैं। उन्होंने अब्बू की एक ना सुनी, उनको मार दिया।" ਸਾਬਰੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਇਕੱਲੀ ਨਹੀਂ, ਸਾਰਾ ਸੰਸਾਰ ਹੀ ਦੁਖੀ ਹੈ ਇੱਥੇ। "ठीक है दीदी, चलता हूँ। अब बारिश भी कम हो गई थोड़ा। आज काम बहुत है, ਸਾਈਕਲ भी बनवाना है, शाम को ਅੰਮੀ ਕੀ ਦਵਾਈ ਵੀ ਲੈ ਕੇ ਜਾਣੀ ਹੈ। ਉਹਨੂੰ ਮਾਂ ਦੀ ਦਵਾਈ ਦਾ ਫਿਕਰ ਸੀ, ਪਰ ਆਪਣੀ ਕੂਹਣੀ ਤੇ ਨਿਕਲਦੇ ਖੂਨ ਦੀ ਪਰਵਾਹ ਹੀ ਨਹੀਂ ਸੀ। ਜਦ ਤੁਰਨ ਲੱਗਾ, ਸਾਬਰੀ ਨੇ ਆਵਾਜ਼ ਮਾਰੀ, "ਏ, ਰੁਕ ਥੋੜਾ।" "अब क्या हुआ दीदी?" ਸਾਬਰੀ ਫਸਟ ਏਡ ਕਿੱਟ ਚੋਂ ਪੱਟੀ ਕੱਢ ਕੇ ਥੱਲੇ ਸੁੱਟਦੀ ਬੋਲੀ, "ये बांध लो, बहुत खून निकल रहा है।" ਉਹ ਪੱਟੀ ਚੁੱਕਦਾ ਸਾਈਕਲ ਨੂੰ ਘੜੀਸਦਾ ਚਲਾ ਗਿਆ। ਸਾਬਰੀ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਹ ਬੇਫਿਕਰ ਜਿਹਾ ਮੁੰਡਾ ਇੰਨੇ ਵੱਡੇ ਗਮ ਦੇ ਬੋਝ ਚੁੱਕੀ ਫਿਰਦਾ ਹੋਵੇਗਾ। ਉਹਦੇ ਮੂੰਹੋਂ ਆਪ ਮੁਹਾਰੇ ਪੁਰਾਣੇ ਗੀਤ ਦੇ ਬੋਲ ਨਿਕਲੇ, "इस दुनिया में कितना गम है, मेरा गम तो कितना कम है।"
ਹੁਣ ਸਾਬਰੀ ਰੋਜ਼ ਉਹਨੂੰ ਉਡੀਕਦੀ ਰਹਿੰਦੀ। ਕਦੇ ਉਹ ਆਉਂਦਾ, ਕਦੇ ਪਤਾ ਨਾ ਲੱਗਦਾ ਕਦ ਲੰਘ ਜਾਂਦਾ। ਉਹਨੇ ਇੱਕ ਦਿਨ ਸਾਬਰੀ ਨੂੰ ਪੁੱਛਿਆ ਵੀ ਸੀ, "ਦੀਦੀ, आज जब मैं गुजरा, आपकी खिड़की बंद क्यों थी?" ਸਾਬਰੀ ਹੁਣ ਕੀ ਦੱਸਦੀ ਕਿ ਉਹ ਅੰਦਰ ਕਿਸੇ ਜਿਸਮ ਦੇ ਭੁੱਖੇ ਜ਼ਾਲਮ ਦੀ ਭੁੱਖ ਮਿਟਾ ਰਹੀ ਸੀ। ਸਾਬਰੀ ਚੁੱਪ ਹੋ ਜਾਂਦੀ, ਪਰ ਹੈਦਰ ਕੋਈ ਦੁੱਧ ਚੁੰਘਦਾ ਬੱਚਾ ਤਾਂ ਨਹੀਂ ਸੀ ਜੋ ਸਮਝ ਨਾ ਸਕਦਾ ਸੀ ਸਾਬਰੀ ਦੇ ਚੁੱਪ ਪਿੱਛੇ ਸ਼ਬਦਾਂ ਦਾ ਦਰਦ। ਇੱਕ ਦਿਨ ਉਹ ਸਾਬਰੀ ਨੂੰ ਬੋਲਿਆ, "दीदी, आप इतनी अच्छी हो, क्यों रहती हो इस गंदगी में? ये अच्छे लोग नहीं हैं।" ਹੁਣ ਕੀ ਦੱਸਦੀ ਕਿ ਉਹ ਆਪਣੇ ਆਪ ਨਹੀਂ ਆਈ ਇੱਥੇ, ਉਹਨੂੰ ਤਾਂ ਧੋਖੇ ਨਾਲ ਲਿਆਂਦਾ ਗਿਆ ਸੀ। ਉਹ ਸਿਰਫ ਇੰਨਾ ਬੋਲ ਬੋਲੀ ਕਿ बस चाह कर भी निकल सकती यहाँ से। दीदी, अगर आप बोलो तो मैं आपकी मदद कर सकता हूँ। ਹੈਦਰ ਬੋਲਿਆ, "वो कैसे? अभी तुम बच्चे हो, आप जानते नहीं इन लोगों के, ये बहुत खतरनाक लोग हैं।" दीदी, मेरे को मत बताओ, मैं इसी मीरगंज में पैदा हुआ हूँ, जहाँ के चप्पे चप्पे से वाकिफ हूँ, सब पता है क्या कैसे करना है। चलो बताओ, कैसे करोगे? ਸਾਬਰੀ ਨੇ ਫਿਰ ਸਵਾਲ ਕੀਤਾ। देखो दीदी, तीन दिन बाद छठ पूजा है, सब लोग गंगा पे होंगे, रात को बाजार खाली होगा, कोई आए जाएगा नहीं। मैं कल आते वक्त घर से एक रस्सा लेकर आऊंगा, आपको पकड़ा जाऊंगा। परसों रात को मैं नौ बजे नीचे आपका इंतजार करूंगा, आप अपनी पायल उतार कर आना। हम गलियों से होते हुए स्टेशन पहुंच जाएंगे, ज्यादा दूर नहीं है, बस डेढ़ किलोमीटर है जहां से स्टेशन। बस आप तैयार रहना, कल आऊंगा मैं। ਇੰਨਾ ਕਹਿ ਕੇ ਹੈਦਰ ਚਲਾ ਗਿਆ। ਅਗਲੇ ਦਿਨ ਸਾਬਰੀ ਉਡੀਕਦੀ ਰਹੀ। ਹੁਣ ਉਸ ਕੋਲ ਕਿਸੇ ਗਾਹਕ ਨੇ ਵੀ ਨਹੀਂ ਸੀ ਆਉਣਾ ਕੁਝ ਦਿਨ, ਕਿਉਂਕਿ ਦੋ ਤਿੰਨ ਦਿਨ ਤੋਂ ਉਸ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਸੀ। ਪਰ ਸ਼ਾਮ ਹੋਣ ਨੂੰ ਆ ਗਈ, ਹੈਦਰ ਨਹੀਂ ਸੀ ਆਇਆ ਹਲੇ ਤੱਕ। ਸਾਬਰੀ ਨੂੰ ਇੱਥੋਂ ਖੁਦ ਨਿਕਲਣ ਨਾਲੋਂ ਜ਼ਿਆਦਾ ਫਿਕਰ ਹੈਦਰ ਦੀ ਹੋ ਰਹੀ ਸੀ ਕਿ ਰੱਬਾ, ਉਹ ਮਾਸੂਮ ਠੀਕ ਹੋਵੇ। ਉਹ ਦੱਸ ਰਿਹਾ ਸੀ ਕਿ ਉਹਦੀ ਅੰਮੀ ਬਹੁਤ ਬਿਮਾਰ ਹੈ, ਕਿਤੇ ਉਹ ਅੰਮੀ ਤਾਂ ਨਹੀਂ? ਨਹੀਂ ਨਹੀਂ, ਇੰਜ ਨਹੀਂ ਹੋ ਸਕਦਾ। ਖੁਦਾ ਉਹਨਾਂ ਮਾਂ ਪੁੱਤ ਨੂੰ ਅਲੱਗ ਨਹੀਂ ਕਰ ਸਕਦਾ। ਇੰਨਾ ਜ਼ਾਲਮ ਨਹੀਂ ਹੈ ਭਗਵਾਨ। ਉਹਨੇ ਇਸ ਵਾਰ ਖੁਦਾ ਤੇ ਭਗਵਾਨ ਸ਼ਬਦ ਇਕੱਠੇ ਵਰਤੇ ਸਨ। ਉਂਝ ਵੀ ਰੱਬ ਨੂੰ ਮੰਨਣ ਵਾਲੇ ਕਦੋਂ ਫਰਕ ਕਰਦੇ ਐ ਖੁਦਾ ਤੇ ਭਗਵਾਨ ਵਿੱਚ? ਫਰਕ ਤਾਂ ਰੱਬ ਨੂੰ ਮੰਨਣ ਦਾ ਦਿਖਾਵਾ ਕਰਨ ਵਾਲੇ ਲੋਕ ਕਰਦੇ ਐ। ਸੂਰਜ ਦੀ ਟਿੱਕੀ ਪੱਛਮ 'ਚ ਅੱਧੀ ਡੁੱਬ ਚੁੱਕੀ ਸੀ। ਸਾਬਰੀ ਉਦਾਸ ਜਿਹੀ ਹੋਈ ਜਦ ਖਿੜਕੀ ਬੰਦ ਕਰਨ ਲੱਗੀ ਤਾਂ ਸਾਹਮਣੇ ਤੋਂ ਹੈਦਰ ਭੱਜਾ ਆ ਰਿਹਾ ਸੀ। ਸਾਬਰੀ ਦੇ ਜਿਵੇਂ ਮੁਰਦਾ ਦਿਲ ਨੇ ਧੜਕਣਾ ਸ਼ੁਰੂ ਕਰ ਦਿੱਤਾ ਹੋਵੇ। ਹੈਦਰ ਦਾ ਸਾਹ ਚੜ੍ਹਿਆ ਹੋਇਆ ਹੋਣ ਕਰਕੇ ਉਹ ਦੋਵੇਂ ਹੱਥ ਗੋਡਿਆਂ ਤੋਂ ਥੋੜ੍ਹਾ ਉੱਪਰ ਰੱਖ ਕੇ ਝੁੱਕ ਕੇ ਖੜ੍ਹਾ ਹੋ ਗਿਆ। ਫਿਰ ਸਿੱਧਾ ਖੜ੍ਹਾ ਹੁੰਦਾ ਹੋਇਆ ਬੋਲਿਆ, "ਸੌਰੀ दीदी, आने में देरी हो गई। कहाँ थे पूरा दिन? पता तुम्हें मुझे कितनी फिक्र हो रही थी तुम्हारी। दीदी, आज काम बहुत था। सुबह सूरज उगने से पहले ही निकल गया था काम पर। दोपहर को खाना खाने भी नहीं गया घर पे। बस अभी काम खत्म करके घर पहुंचा, खाना भी नहीं खाया और अब घर से सीधा आपके पास ही आ रहा हूँ। ये पकड़ो दीदी और छुपा के रखना। ਉਹ ਉੱਪਰ ਰੱਸਾ ਸੁੱਟਦਾ ਬੋਲਿਆ। एक बात और, अपनी पायल और गहने उतार के आना। ਇੰਨਾ ਕਹਿ ਕੇ ਉਹ ਚਲਾ ਗਿਆ। ਅਗਲੇ ਦਿਨ ਛਠ ਪੂਜਾ ਸੀ। ਸ਼ਾਮ ਨੂੰ ਤਕਰੀਬਨ ਬਾਜ਼ਾਰ ਖਾਲੀ ਵਾਂਗੂ ਹੋ ਗਿਆ ਸੀ, ਕਿਉਂਕਿ ਲੋਕ ਹੱਥ 'ਚ ਗੰਨੇ ਫੜ ਕੇ ਨਦੀ 'ਚ ਖੜ੍ਹੇ ਸਨ ਪੂਜਾ ਲਈ। ਸਾਬਰੀ ਬੈੱਡ ਤੇ ਪਾਵੇ ਨਾਲ ਰੱਸਾ ਬੰਨ੍ਹ ਥੱਲੇ ਲਮਕਾ ਕੇ ਬਾਰੀ ਰਾਹੀਂ ਥੱਲੇ ਉਤਰੀ। ਰਾਤ ਦੇ ਨੌਂ ਵਜੇ ਦਾ ਵਕਤ ਸੀ। ਸੜਕ ਤੇ ਬਹੁਤੀ ਭੀੜ ਨਹੀਂ ਸੀ, ਪਰ ਸਟੇਸ਼ਨ ਤੇ ਹੁਣੇ ਜਾਣਾ ਖ਼ਤਰੇ ਤੋਂ ਖਾਲੀ ਨਹੀਂ ਸੀ। ਹੈਦਰ ਸਾਬਰੀ ਨੂੰ ਲੈ ਕੇ ਕਾਰ ਗੈਰੇਜ ਚਲਾ ਗਿਆ, ਜਿੱਥੇ ਉਹ ਕੰਮ ਕਰਦਾ ਸੀ। ਅੱਧੀ ਰਾਤ ਹੋ ਚੁੱਕੀ ਸੀ। ਬਾਹਰ ਬਹੁਤ ਸੰਘਣਾ ਹਨੇਰਾ ਹੋ ਚੁੱਕਿਆ ਸੀ। ਹੈਦਰ ਇੱਕ ਵਾਰ ਸਟੇਸ਼ਨ ਤੱਕ ਤਾਂ ਜਾ ਕੇ ਦੇਖ ਆਇਆ ਸੀ, ਹੁਣ ਕੋਈ ਖ਼ਤਰਾ ਨਹੀਂ ਸੀ, ਪਰ ਮੇਨ ਸੜਕ ਤੋਂ ਜਾਣ ਲਈ ਉਹਨਾਂ ਨੂੰ ਫਿਰ ਤੋਂ ਸੁਲਤਾਨਾ ਬੇਗਮ ਦੇ ਕੋਠੇ ਕੋਲ ਦੀ ਲੰਘਣਾ ਪੈਣਾ ਸੀ। ਇਸ ਲਈ ਉਹਨਾਂ ਨੇ ਗਲੀਆਂ ਵਿੱਚ ਦੀ ਜਾਣ ਦਾ ਪ੍ਰੋਗਰਾਮ ਬਣਾਇਆ ਸੀ। ਬੇਸ਼ੱਕ ਗਲੀਆਂ ਹਨੇਰੇ 'ਚ ਡੁੱਬੀਆਂ ਸਨ, ਪਰ ਮੇਨ ਸੜਕ ਦੇ ਮੁਕਾਬਲੇ ਜ਼ਿਆਦਾ ਸੁਰੱਖਿਅਤ ਸਨ। ਹੈਦਰ ਅੱਗੇ-ਅੱਗੇ ਤੁਰ ਰਿਹਾ ਸੀ, ਸਾਬਰੀ ਉਹਦੇ ਪਿੱਛੇ-ਪਿੱਛੇ। ਇੱਥੋਂ ਸਾਬਰੀ ਨੇ ਜੋ ਵੀ ਪਹਿਲੀ ਰੇਲ ਮਿਲਣੀ ਸੀ, ਉਹ ਚੜ੍ਹ ਜਾਣਾ ਸੀ। ਹੈਦਰ ਦੀ ਖਾਸ ਹਦਾਇਤ ਸੀ ਕਿ ਸਾਬਰੀ ਜਾ ਕੇ ਕਿਸੇ ਨਾਮਵਰ ਮਤਲਬ ਮਸ਼ਹੂਰ ਸਟੇਸ਼ਨ ਤੇ ਨਾ ਉਤਰ ਸਕੇ, ਕਿਉਂਕਿ ਕੋਠੇ ਵਾਲਿਆਂ ਦੇ ਬੰਦੇ ਵੱਡੇ ਸਟੇਸ਼ਨਾਂ ਤੇ ਪਹਿਲਾਂ ਹੀ ਪਹਿਰੇ ਲਗਵਾ ਦਿੰਦੇ ਐ। ਕਿਸੇ ਲੋਕਲ ਸਟੇਸ਼ਨ ਤੇ ਉਤਰ ਕੇ ਰਾਤ ਉੱਥੇ ਕੱਟੇ। ਉੱਥੋਂ ਲੋਕਲ ਬੱਸਾਂ ਰਾਹੀਂ ਘਰ ਪਹੁੰਚੇ। ਕਿਸੇ ਵੀ ਸ਼ਹਿਰ 'ਚ ਬੱਸ ਜਾਂ ਬੱਸ ਅੱਡੇ 'ਚ ਵੜਨ ਤੋਂ ਪਹਿਲਾਂ ਹੀ ਉਤਰ ਜਾਵੇ, ਦੂਜੀ ਬੱਸ ਅੱਡੇ ਦੇ ਬਾਹਰੋਂ ਹੀ ਬਦਲੇ। ਕੁਝ ਪੈਸੇ ਵੀ ਹੈਦਰ ਨੇ ਸਾਬਰੀ ਨੂੰ ਦੇ ਦਿੱਤੇ, ਪਰ ਹੁਣੇ ਕਿੱਥੇ ਟਲਦੀ ਐ। ਅੱਗੇ ਕੁਝ ਕੁ ਬੰਦੇ ਖੜ੍ਹੇ ਸ਼ਰਾਬ ਪੀ ਰਹੇ ਸਨ। ਇਹ ਉਹੀ ਹਨੇਰੀ ਰਾਤ ਸੀ ਜਿਸ ਨੇ ਸਾਬਰੀ ਦੀ ਜ਼ਿੰਦਗੀ ਤਬਾਹ ਕਰਨੀ ਸੀ। ਹੈਦਰ ਚੁੱਪਚਾਪ ਉਹਨਾਂ ਕੋਲੋਂ ਲੰਘ ਗਿਆ। ਉਹਨਾਂ ਦਾ ਕੋਈ ਧਿਆਨ ਨਹੀਂ ਸੀ, ਉਹ ਆਪਣੇ ਹੀ ਧਿਆਨੇ ਲੱਗੇ ਹੋਏ ਸਨ। ਪਰ ਜਦ ਸਾਬਰੀ ਲੰਘਣ ਲੱਗੀ, ਉਹਨਾਂ ਘੇਰ ਲਿਆ, ਪਰ ਅੱਖ ਝਮਕਣ ਜਿੰਨੀ ਫੁਰਤੀ ਨਾਲ ਹੈਦਰ ਨੇ ਸਾਬਰੀ ਦਾ ਗੁੱਟ ਫੜਿਆ ਤੇ ਉੱਥੋਂ ਭੱਜ ਪਿਆ। ਉਹ ਵੀ ਮਗਰ ਭੱਜ ਪਏ। ਹਲੇ ਪਰਸੋਂ ਹੀ ਪੀਰੀਅਡ ਆ ਕੇ ਹਟੇ ਹੋਣ ਕਰਕੇ ਸਾਬਰੀ ਤੋਂ ਭੱਜਿਆ ਵੀ ਨਹੀਂ ਸੀ ਜਾ ਰਿਹਾ। ਥੋੜ੍ਹੀ ਹੀ ਦੂਰੀ ਤੇ ਉਹਨਾਂ ਨੇ ਸਾਬਰੀ ਤੇ ਹੈਦਰ ਨੂੰ ਘੇਰ ਲਿਆ।
ਭਾਗ ਸਾਲੇ ਭਾਗ, ਕਹਾਂ ਤੱਕ ਭਾਗੇਗਾ? ਉਹਨਾਂ ਪੰਜਾਂ ਚੋਂ ਇੱਕ ਨੇ ਹੈਦਰ ਦੇ ਮੂੰਹ ਤੇ ਥੱਪੜ ਮਾਰਦਿਆਂ ਕਿਹਾ। ਉਹਨਾਂ ਪੰਜਾਂ ਕੋਲੋਂ ਸਾਬਰੀ ਨੂੰ ਬਚਾਉਣ ਲਈ ਹੈਦਰ ਨੇ ਉਹਨਾਂ ਨਾਲ ਹੱਥੋਂ-ਪਾਈ ਸ਼ੁਰੂ ਕਰ ਦਿੱਤੀ। ਸਾਬਰੀ ਆਸੇ-ਪਾਸੇ ਕਿਸੇ ਮਦਦ ਨੂੰ ਵੇਖਣ ਲੱਗੀ, ਪਰ ਸੁੰਨੀ ਤੇ ਹਨੇਰੇ 'ਚ ਡੁੱਬੀ ਗਲੀ 'ਚ ਤਾਂ ਕਿਸੇ ਨੇ ਆਵਾਜ਼ ਵੀ ਨਹੀਂ ਸੁਣਨੀ ਸੀ। ਇੱਕ ਜ਼ੋਰਦਾਰ ਖੜਕਾ ਹੋਇਆ ਕੱਚ ਦੀ ਬੋਤਲ ਟੁੱਟਣ ਦਾ। ਅਗਲੇ ਹੀ ਪਲ ਹੈਦਰ ਥੱਲੇ ਡਿੱਗ ਪਿਆ। ਉਹਦੇ ਪੇਟ ਵਿੱਚ ਕੱਚ ਦੀ ਬੋਤਲ ਖੁੱਭੀ ਹੋਈ ਸੀ। ਇੱਕ ਖੂਨ ਦੀ ਧਾਰ ਵਗ ਰਹੀ ਸੀ। ਬੇਸ਼ੱਕ ਹਨੇਰਾ ਸੰਘਣਾ ਸੀ, ਪਰ ਫਿਰ ਵੀ ਖੂਨ ਨਿਕਲਦੇ ਦਾ ਪਤਾ ਲੱਗ ਰਿਹਾ ਸੀ। ਹੈਦਰ ਫਿਰ ਰੋਂਦਾ ਹੋਇਆ ਬੋਲਿਆ, ਆਪਕੋ ਮੇਰੀ ਕਸਮ ਦੀਦੀ, ਭਾਗ ਜਾਓ ਪਲੀਜ਼, ਖੁਦਾ ਕਾ ਵਾਸਤਾ, ਖੁਦਾ ਹਾਫਿਜ਼ ਦੀਦੀ, ਹਮਾਰਾ ਸਾਥ ਅੱਲਾਹ ਪਾਕ ਨੇ ਜਹਾਂ ਤੱਕ ਹੀ ਲਿਖਾ ਥਾ। ਸਾਬਰੀ ਹੈਦਰ ਦੇ ਦੱਸੇ ਰਸਤੇ ਵੱਲ ਭੱਜ ਪਈ, ਪਰ ਹੋਈ ਕਿੱਥੇ ਭੱਜਣ ਦਿੰਦੀ ਹੈ। ਲਿਖਿਆ ਹੋਇਆ ਲਕੀਰਾਂ ਦਾ ਕਿੱਥੇ ਟਲਦਾ, ਕਿੱਥੇ ਬਦਲਦੇ ਆ ਵਿਉ ਦਾ ਮਾਤਾ ਦੇ ਪੁੱਠੇ ਹੱਥ ਨਾਲ ਸਾਡੇ ਮੱਥੇ ਤੇ ਲਿਖੇ ਅੱਖਰ। ਸਾਬਰੀ ਹਲੇ ਹੈਦਰ ਦੇ ਸਮਝਾਏ ਰਸਤੇ ਵੱਲ ਮੋੜ ਹੀ ਮੁੜੀ ਸੀ ਕਿ ਗਲੀ 'ਚ ਖੜ੍ਹੀ ਕਿਸੇ ਖਾਲੀ ਰੇਹੜੀ ਨਾਲ ਟਕਰਾ ਕੇ ਡਿੱਗ ਪਈ। ਹਨੇਰਾ ਬਹੁਤ ਜ਼ਿਆਦਾ ਹੋਣ ਕਰਕੇ ਉਹਨੂੰ ਵਿਚਾਰੀ ਨੂੰ ਰੇਹੜੀ ਦਿਸੀ ਨਹੀਂ ਸੀ। ਸਾਬਰੀ ਦੇ ਡਿੱਗਣ ਦੀ ਦੇਰ ਸੀ, ਜਦ ਸਾਬਰੀ ਨੇ ਉੱਪਰ ਵੱਲ ਦੇਖਿਆ ਤੇ ਪੰਜ ਵਰਸ਼ਿਆਂ ਵਰਗੇ ਛੇ-ਛੇ ਫੁੱਟੇ ਪਰਛਾਵੇਂ ਉਹਦੇ ਸਿਰ ਤੇ ਖੜ੍ਹੇ ਸੀ। ਸਾਬਰੀ ਡਰ ਨਾਲ ਕੰਬਣ ਲੱਗੀ, ਕਿਉਂਕਿ ਉਹਨਾਂ ਦਾ ਅਗਲਾ ਇਰਾਦਾ ਸਾਬਰੀ ਸਮਝ ਚੁੱਕੀ ਸੀ। ਪਿਛਲੇ ਚਾਰ ਸਾਲ ਤੋਂ ਉਹਦਾ ਇਹੋ ਜਿਹੇ ਲੋਕਾਂ ਨਾਲ ਹੀ ਵਾਹ ਪੈਂਦਾ ਆ ਰਿਹਾ ਸੀ। ਨਾਲੇ ਹੁਣ ਉਹ ਕੁੱਤੇ ਤੇ ਕਤੂਰੇ ਤੋਂ ਵੀ ਡਰਨ ਵਾਲੀ ਭੋਲੀ ਭਾਲੀ ਸਾਬਰੀ ਨਹੀਂ ਸੀ ਰਹੀ। ਹੁਣ ਤਾਂ ਸੁਲਤਾਨਾ ਬੇਗਮ ਨੇ ਉਹਨੂੰ ਸਾਬਰੀ ਬੇਗਮ ਦਾ ਖਿਤਾਬ ਦੇ ਦਿੱਤਾ ਸੀ। ਪਤਾ ਨਹੀਂ ਲੱਗਿਆ ਕਦ ਉਹਨੇ ਤਨ ਨਾਲੋਂ ਕੱਪੜੇ ਪਾੜ ਕੇ ਉਤਾਰ ਦਿੱਤੇ ਗਏ, ਕਦ ਉਹ ਪੰਜਿਆਂ 'ਚ ਜਕੜੀ ਗਈ। ਉਹਦੀ ਚੀਕ ਕਿਸਨੇ ਸੁਣਨੀ ਸੀ? ਜਿਵੇਂ ਉਸਤਾਦ ਦਾਮਨ ਨੇ ਲਿਖਿਆ, ਜਿੱਥੇ ਖਾਕ ਉੱਡਦੀ ਹੋਵੇ ਦਿਨੇ ਰਾਤੀ, ਭਲਾ ਉਸ ਦਰਵਾਜ਼ੇ ਤੇ ਕੌਣ ਆਉਂਦਾ? ਲੱਗੇ ਕਦੇ ਕਦੇ ਕਦਾਈਂ ਕੋਈ ਆਣ ਪੁੱਛੇ, ਜ਼ਖ਼ਮ ਤਾਜ਼ੇ ਤੋਂ ਤਾਜ਼ੇ ਕੌਣ ਆਉਂਦਾ? ਚੀਕਾਂ ਜਿਨ੍ਹਾਂ ਦੀਆਂ ਕੋਈ ਨਹੀਂ ਸੁਣਦਾ, ਜੇ ਉਹ ਦੇਣ ਆਵਾਜ਼ੇ ਤੇ ਕੌਣ ਆਉਂਦਾ? ਜਿਉਂਦੀ ਜਾਨ ਨਾ ਜਿਨ੍ਹਾਂ ਨੂੰ ਕੋਈ ਮਿਲਦਾ, ਮੋਇਆਂ ਬਾਅਦ ਜਨਾਜ਼ੇ ਤੇ ਕੌਣ ਆਉਂਦਾ? ਇਹ ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ।